ਉਦੇ ਲੁਧਿਆਣਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਅਸੀਂ ਖੜੇ ਆ, ਇਹ ਬਹੁਤ ਮਸ਼ਹੂਰ ਇੱਥੇ ਕੋਈ ਚੌਪਾਟੀ ਹੈ ਤੇ ਲੋਕਾਂ ਦੇ ਵਿਊ ਲਵਾਂਗੇ ਕਿ ਇੱਕ ਸਵੇਰ ਦੀਆਂ ਵੋਟਾਂ ਨੇ, ਲੋਕ ਸਭਾ ਦੀਆਂ ਵੋਟਾਂ ਨੇ ਤੇ ਕਿਹਨੂੰ ਲੋਕ ਪਸੰਦ ਕਰਦੇ ਆ, ਕਿਹਨੂੰ ਵੋਟ ਪਾਣਗੇ। ਸੋ ਗੱਲਬਾਤ ਕਰਾਂਗੇ। ਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਵੀਰੇ ਹਿਮਕਰ ਤਿਵਾੜੀ।
ਇਹ ਸਵੇਰ ਨੂੰ ਵੋਟਾਂ ਨੇ ਤੇ ਕਿਹਨੂੰ ਵੋਟ ਪਾਉਂਗੇ ਤੁਸੀਂ?
ਵੋਟ ਬੀਜੇਪੀ, ਰਵਨੀਤ ਸਿੰਘ ਬਿੱਟੂ। ਹਾਂਜੀ।
ਤੇ ਕੀ ਕੰਮ ਤੁਹਾਨੂੰ ਉਹਨਾਂ ਦੇ ਚੰਗੇ ਲੱਗਦੇ ਆ? ਇੱਦਾਂ ਆਮ ਆਦਮੀ ਪਾਰਟੀ ਅ, ਦਾ ਰਾ- ਰਾਜ ਹੈ ਇੱਥੇ ਤੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਉਹਨਾਂ ਨੂੰ ਕਿਉਂ ਨਹੀਂ ਪਾਣੀ ਵੋਟ?
ਆਮ ਆਦਮੀ ਵੈਸੇ ਪਾਰਟੀ ਨੂੰ ਦੇਖ ਕੇ ਕਰਾਂਗੇ ਵੋਟ ਜੀ, ਕਿਉਂ ਸੈਂਟਰ 'ਚ ਬੀਜੇਪੀ ਦੀ ਸਰਕਾਰ ਆ, ਤਾਂ ਕਰਕੇ ਕੰਮ ਵਧੀਆ ਹੋ ਰਿਹਾ ਵਾ ਤੇ ਇਸ ਟਾਈਮ ਉਸ ਤੋਂ ਸੋਚ ਕੇ ਲੱਗਦਾ ਇਸ ਤੇ ਵੀ ਵਧੀਆ ਹੋਊਗਾ। ਫਿਰ ਪਹਿਲੀ ਵਾਰ ਮੌਕਾ ਤੇ ਦਈਏ ਪਹਿਲਾਂ ਕਿਸੇ ਨੂੰ, ਹਾਂ, ਚੇਂਜ ਹੋਊਗਾ ਤਾਂ ਹੀ ਕੁਝ ਪਤਾ ਲੱਗੂਗਾ।
ਹਾਂਜੀ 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 ਯਾਨੀ ਕਿ ਅ, ਰਵਨੀਤ ਬਿੱਟੂ ਨੂੰ ਤੁਸੀਂ ਤੇ ਬੀਜੇਪੀ ਨੂੰ ਵੋਟ ਪਾਓ?
ਹਾਂਜੀ। ਹਾਂਜੀ। ਵੋਟ ਪਾਵਾਂਗੇ ਸੈਂਟਰ ਨੂੰ ਦੇਖ ਕੇ।
ਠੀਕ।
ਸੈਂਟਰ ਦੇ।
ਕੀ ਨਾਮ ਹੈ ਭਾਜੀ ਆਪਣਾ?
ਰਾਹੁਲ ਹੈ ਜੀ।
ਹਾਂਜੀ, ਇੱਧਰ ਨੂੰ ਮਾੜਾ ਜਿਹਾ ਦੇਖੋ। ਤੇ ਕਿਹਨੂੰ ਵੋਟ ਪਾਉਂਗੇ ਐਤਕੀ?
ਬੀਜੇਪੀ ਨੂੰ ਪਾਵਾਂਗੇ ਜੀ।
ਠੀਕ ਹੈ ਜੀ। ਵੋਟ ਬਣੀ ਹੋਈ ਹੈ ਤੁਹਾਡੀ? ਠੀਕ। ਅੱਛਾ, ਬੀਜੇਪੀ ਨੂੰ ਵੋਟ ਪਾਉਂਗੇ, ਠੀਕ ਹੈ।
ਡਨ ਹੈ ਜੀ, ਕੋਈ ਸ਼ੰਕਾ ਨਹੀਂ ਹੈਗੀ।
ਠੀਕ ਹੈ। ਇਹ ਕਿਹਨੂੰ ਵੋਟ ਪਾਉਂਗੇ ਫਿਰ?
ਕੌਨਫੀਡੈਂਸ਼ੀਅਲ ਹੁੰਦਾ ਵੈਸੇ ਇਹ ਵੋਟ ਪਾਉਣ ਵਾਲਾ, ਤੁਸੀਂ ਕੁੱਟ ਪਵਾ ਸਕਦੇ ਹੋ ਸਾਡੇ।
ਜਿਨ੍ਹਾਂ ਦਾ ਕਾਰਜ ਤੁਹਾਨੂੰ ਪਸੰਦ ਆ ਜਾਂ ਅ, ਜਦੋਂ ਤੁਹਾਨੂੰ ਲੱਗਦਾ ਆ।
ਕਿਹਨੂੰ ਵੋਟ ਪਾਏਂਗੇ? ਤੇਰਾ ਵੋਟਰ ਕਾਰਡ। ਮੈਂ ਬੀਜੇਪੀ ਨੂੰ ਪਾਉਂਗੀ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ?
ਦਲੀਪ ਭਾਜੀ।
ਕਿਹਨੂੰ ਵੋਟ ਪਾਉਂਗੇ ਫਿਰ?
ਕਾਂਗਰਸ ਨੂੰ, ਕਾਂਗਰਸ ਨੂੰ ਪਾਉਂਗੇ।
ਕਾਂਗਰਸ ਨੂੰ?
ਹਾਂਜੀ।
ਤੇ ਬੀਜੇਪੀ ਜਿੱਦਾਂ ਉਹ ਕਹਿੰਦੇ ਨੇ ਕਿ ਐਤਕੀ ਚਾਰ ਸੌ ਦੇ ਪਾਰ। ਸਵੇਰ ਨੂੰ ਆਪਣੇ ਵੋਟਾਂ ਨੇ ਇੱਥੇ ਲੋਕ ਸਭਾ ਦੀਆਂ, ਤੇ ਕਿਹਨੂੰ ਵੋਟ ਪਾਉਣਾ ਚਾਹੋਗੇ?
ਬੀਜੇਪੀ।
ਠੀਕ ਹੈ।
ਹਾਂਜੀ।
ਚਲੋ, ਆਮ ਆਦਮੀ ਪਾਰਟੀ ਵੀ ਆ, ਹੋਰ ਸਰਕਾਰਾਂ ਨੇ ਵੀ, ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ ਬੀਜੇਪੀ ਦੇ ਜਿਹੜਾ?
ਬੀਜੇਪੀ ਤੇ ਬਹੁਤ ਹੈ ਡਿਵੈਲਪਮੈਂਟ, ਜਿੱਦਾਂ ਆਪਣੀਆਂ ਹਾਈਵੇ, ਇੰਟਰਨੈਸ਼ਨਲ ਹਾਈਵੇ ਬਣ ਰਹੇ ਆ ਅਤੇ ਹੋਰ ਵੀ ਕਾਫੀ ਵਿਕਾਸ ਹੋਏ ਆ ਜਿੱਦਾਂ।
ਯਾਨੀ ਕਿ ਡਾਨਾ ਵੀ, ਮਤਲਬ ਬੀਜੇਪੀ ਨੂੰ ਵੋਟ ਪਾਉਂਗੇ ਤੁਸੀਂ। ਠੀਕ ਹੈ। ਹਾਂਜੀ ਭਾਜੀ, ਦੱਸ ਦਿਓ, ਕਿਉਂ ਵੋਟ ਨਹੀਂ ਬਣੀ ਤੁਹਾਡੀ?
ਇਹ ਬਣੀ ਹੈ ਮੇਰੀ ਵੋਟ।
ਅੱਛਾ ਜੀ, ਤੇ ਕਿਹਨੂੰ ਵੋਟ ਪਾਉਂਗੇ ਸਰ?
ਬੀਜੇਪੀ ਨੂੰ ਜੀ।
ਠੀਕ ਹੈ ਜੀ। ਕਿਹੜੇ ਕੰਮ ਤੁਹਾਨੂੰ ਵਧੀਆ ਲੱਗਦੇ ਨੇ ਬੀਜੇਪੀ ਦੇ?
ਜਿਹੜਾ ਦੇਸ਼ ਨੂੰ ਅੱਗੇ ਲੈ ਕੇ ਜਾ ਰਿਹਾ ਜਿਹਨਾਂ ਨਾਲ ਚੱਲਾਂਗੇ ਜੀ ਉਹਨਾਂ ਦੇ।
ਹੁਣ ਆਮ ਆਦਮੀ ਪਾਰਟੀ ਨੇ ਵੀ ਕਾਫੀ ਅੱਛੇ ਕੰਮ ਕੀਤੇ ਨੇ ਤੇ ਬਿਜਲੀ ਫ੍ਰੀ ਕੀਤੀ ਆ, ਹੋਰ ਵੀ ਕਈ
ਫ੍ਰੀ ਨਾਲ ਨਹੀਂ ਜੀ, ਫ੍ਰੀ ਨਾਲ ਕੀ ਹੈ, ਅਸੀਂ ਕਿ ਮਿਡਲ ਕਲਾਸ, ਮੈਂ ਰਾਜੀਵ ਸ਼ਰਮਾ ਹੈਗਾ, ਮਿਡਲ ਕਲਾਸ ਫੈਮਿਲੀ ਨੂੰ ਕੁਝ ਨਹੀਂ ਮਿਲ ਰਿਹਾ।
ਇਹ ਸਿਰਫ ਸ਼ੋਸ਼ੇਬਾਜ਼ੀ ਹੈਗੀ ਹੈ, ਹੋਰ ਕੁਝ ਨਹੀਂ ਹੈਗਾ।
ਫਰੀ ਨਾਲ ਤੇ ਬੇਰੋਜ਼ਗਾਰੀ ਆ ਨਾ ਇੱਕ ਤੇ
ਫਰੀ ਨਾਲ ਕੋਈ ਬੇਰੋਜ਼ਗਾਰੀ ਹੈ, ਹੋਰ ਕੁਝ ਨਹੀਂ ਹੈਗਾ। ਜਨਤਾ ਨੂੰ ਬਸ ਮਾਈਂਡ ਨੂੰ ਡਿਵਰਟ ਕਰਕੇ ਲੈ ਕੇ ਚੱਲੇ ਆ ਕਿ ਜੀ ਇਹਨਾਂ ਨੂੰ ਦੋ ਕੁ ਚੀਜ਼ਾਂ ਫ੍ਰੀ ਕਰ ਦਿਓ, ਬੰਦਾ ਉੱਥੇ ਤੱਕ ਹੀ ਸੋਚੇ, ਉਸ ਤੋਂ ਬਾਅਦ ਨਾ ਨਿਕਲੇ ਅੱਗੇ।
ਉਲਟਾ ਇਹ ਤੇ ਨਿਕੰਮੇ ਬਣਾਉਣ ਵਾਲੀ ਚੀਜ਼ ਹੈ ਇੱਕ ਤੇ।
ਬਸ ਨਿਕੰਮੇ ਬਣਾਉਣ ਵਾਲੀ ਚੀਜ਼ ਹੈ।
ਯਾਨੀ ਕਿ ਤੁਹਾਡਾ ਕੀ ਵਿਚਾਰ ਆ, ਕਿਹਨੂੰ ਵੋਟ ਪੈਣੀ ਹੈ?
ਬੀਜੇਪੀ, ਨਰਿੰਦਰ ਮੋਦੀ।
ਠੀਕ। ਕੀ ਨਾਮ ਹੈ ਭਾਜੀ?
ਗੁਰਮੀਤ ਸਿੰਘ।
ਤੇ ਸਵੇਰ ਨੂੰ ਲੋਕ ਸਭਾ ਦੀਆਂ ਵੋਟਾਂ ਨੇ ਤੇ ਕਿਹਨੂੰ ਵੋਟ ਪਾਓਗੇ?
ਜਿਹੜੀ ਰੁੱਖ ਹੋਊਗਾ।
ਕਿਹਨੂੰ?
ਬਾਜ਼ਾਰ ਦੇ ਸਾਨੂੰ ਦੇਖਾਂਗੇ, ਜਿਹੜਾ ਰੁੱਖ ਹੋਊਗਾ। ਸਭ ਵਾਲੀ ਰੁੱਖ ਹੈ ਇਸ ਟਾਈਮ ਤਾਂ।
ਅੱਛਾ ਜੀ।
ਹਾਂ, ਚਾਰੋਂ ਪਾਰਟੀ ਦਾ ਰੁੱਖ ਹੈ ਜੀ।
ਠੀਕ ਹੈ ਜੀ। ਤੇ ਤੁਸੀਂ ਕਿਹਨੂੰ ਵੋਟ ਪਾਉਣਾ ਚਾਹੋਗੇ?
ਅਸੀਂ ਤਾਂ ਸਭ ਨੂੰ ਹੀ ਪਾਉਣਾ ਚਾਹੁੰਦੇ ਹਾਂ। ਇਹਦਾ ਮੈਟਰ ਦੇਖੋ, ਤੁਹਾਨੂੰ ਦੱਸ ਨਹੀਂ ਸਕਦੇ ਅਸੀਂ ਕਿਹਨੂੰ ਪਾਵਾਂਗੇ। ਇਹ ਤਾਂ ਕੱਲ੍ਹ ਦੇਖਾਂਗੇ ਕਿਹਨੂੰ ਪਾਣੀ ਹੈ।
ਨਹੀਂ, ਵੈਸੇ ਕੀ ਕਿਸ ਪਾਰਟੀ ਦਾ ਤੁਹਾਨੂੰ ਲੱਗਦਾ ਵੀ ਕਾਰਜ ਵਧੀਆ ਨੇ?
ਦੇਖੋ ਰੋਜ਼ ਜੀ, ਆਪਦਾ ਆਪ ਦਾ ਵੀ ਹੈਗਾ, ਸਭ ਦਾ ਹੈਗਾ ਜੀ। ਐਵੇਂ ਤੁਹਾਨੂੰ ਕਹੀਏ ਮਾਰਕੀਟ
ਮਤਲਬ ਇਹ ਇਹ ਇਹਨਾਂ ਦਾ ਸੀਕਰੇਟ ਹੈ ਜੇ ਵੀ ਮਤਲਬ ਦੱਸਣਾ ਨਹੀਂ ਚਾਹੁੰਦੇ ਕਿਹਨੂੰ ਵੋਟ ਪਾਣਗੇ। ਤੇ ਉੱਦਾਂ ਤੁਹਾਨੂੰ ਲੱਗਦਾ ਵੀ ਸਾਰੀਆਂ ਹੀ ਪਾਰਟੀਆਂ ਯਾਨੀ ਕਿ ਅ, ਵਧੀਆ।
ਸਾਰੀ ਵਾਰ ਸੋਲਿਡ ਹੈ ਜੀ, ਸਾਰੀਆਂ ਸੋਲਿਡ ਹੈ, ਚਾਰੋਂ ਪਾਰਟੀਆਂ ਸੋਲਿਡ ਹੈ, ਮੈਂ ਤੁਹਾਨੂੰ ਕਹੀਏ।